ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ। ਮੌਸਮ ਅਜੇ ਵੀ ਉਦਾਂ ਦਾ ਹੀ ਆ। ਤੇ ਪਹੁੰਚ ਕੇ ਆਪਾਂ ਸਭ ਤੋਂ ਪਹਿਲਾਂ ਟਰਾਈ ਕਰਕੇ ਦੇਖਿਆ ਕਿ ਦਾੜ੍ਹੀ ਕਟਵਾ ਕੇ ਤੇ ਵਾਲਾਂ ਦੇ ਵਿੱਚ ਕਿੱਦਾਂ ਦਾ ਲੱਗਦਾ ਹੈ ਰੋਹਨ। ਤੇ ਆਹ ਤੁਸੀਂ ਦੇਖਿਓ ਜੀ, ਦੇਖਿਓ ਜੀ ਹੁਣ ਕਿੱਦਾਂ ਦਾ ਲੱਗਦਾ, ਕਿਉਂਕਿ ਜਿਹੜਾ ਦਾੜ੍ਹੀ ਕਟਵਾਉਣਾ ਬਹੁਤ ਜ਼ਰੂਰੀ ਸੀ, ਜਿਹੜਾ ਰੋਲ ਕੁੜੀਆਂ ਵਾਲਾ ਸੀ। ਤੇ ਹੁਣ ਦੇਖਿਓ ਜੀ, ਦੇਖਿਆ ਜੀ ਮੁੰਡੇ ਦਾ ਸਟਾਈਲ। ਤੇ ਚਲੋ ਹੁਣ ਡਰੈਸ ਪਵਾ ਕੇ ਦੇਖਿਆ ਜਾਏ। ਡਰੈਸ ਬੜੀ ਮੁਸ਼ਕਲ ਫਸਾਇਆ ਹੀ ਆ ਸਮਝ ਲਓ ਇਹਨੇ। ਡਰੈਸ ਜਿਹੜਾ ਉਹ ਆ ਨਹੀਂ ਸੀ ਰਿਹਾ, ਤੇ ਚਲੋ ਫਿਰ ਵੀ ਧੱਕੇ ਨਾਲ ਪਵਾ ਦਿੱਤਾ। ਤੇ ਵੇਖੋ ਜੀ ਗੁਲਾਬੀ ਪਜਾਮੀ ਮੁੰਡੇ ਦੀ। ਤੇ ਲਓ ਜੀ, ਵਾਲ ਵੂਲ ਕਰ ਰਹੇ ਨੇ ਸੈੱਟ। ਤੇ ਸੂਟ ਦੇ ਵਿੱਚ ਦੱਸੋ ਹੁਣ ਕਿੱਦਾਂ ਦਾ ਮੁੰਡਾ ਲੱਗਿਆ ਤੁਹਾਨੂੰ। ਤੇ ਹੁਣ ਇਹਦੀ ਵਾਰੀ ਆ ਮੇਕਅਪ ਦੀ, ਤੇ ਕੁੜੀਆਂ ਕਰ ਰਹੀਆਂ ਨੇ ਮੁੰਡੇ ਨੂੰ ਤਿਆਰ। ਤੇ ਮੇਰਾ ਤੇ ਹਾਸਾ ਇੱਥੇ ਕੰਟਰੋਲ ਹੀ ਨਾ ਹੋਵੇ, ਕਿਉਂਕਿ ਇਹਨੂੰ ਇਦਾਂ ਦਾ ਕਦੇ ਦੇਖਿਆ ਨਹੀਂ ਸੀ। ਤੇ ਇੱਧਰ ਸਾਡੀ ਵੀ ਤਿਆਰੀ ਚੱਲ ਰਹੀ ਸੀ ਜ਼ੋਰਾਂ ਤੇ। ਤੇ ਪੱਟੀਆਂ ਮੈਨੂੰ ਲੱਗਦਾ ਸਾਰੀਆਂ ਅੱਜ ਮੇਰੇ ਲੱਕ ਨਾਲ ਲਪੇਟ ਦੇਣੀਆਂ ਇਹਨਾਂ ਨੇ। ਤੇ ਉੱਧਰ ਸੈਮ ਭਾਜੀ ਤਾਂ ਪਹਿਲਾਂ ਰੈਡੀ ਹੋ ਚੁੱਕੇ ਸੀ, ਤੇ ਮੈਂ ਸੋਚਿਆ ਚਲੋ ਹੁਣ ਸਰ੍ਹਾਣਾ ਪਾ ਕੇ ਤੁਰ ਕੇ ਵੇਖਿਆ ਜਾਏ, ਤੁਰਿਆ ਜਾਂਦਾ ਆ। ਹਾਂਜੀ, ਤੁਰਿਆ ਜਾਂਦਾ ਆ ਜੀ। ਤੇ ਲਓ ਜੀ, ਆਪਾਂ ਹੋ ਚੁੱਕੇ ਹਾਂ ਦੋਵੇਂ ਜਣੇ ਰੈਡੀ। ਤੇ ਲਓ ਮੈਡਮ ਵੀ ਆ ਗਏ ਨੇ ਰੈਡੀ ਹੋ ਕੇ, ਵਾਲ ਵੂਲ ਦੇਖੋ ਜੀ। ਤੇ ਸਾਰੇ ਇਹਨੂੰ ਬੜਾ ਤੰਗ ਕਰ ਰਹੇ ਆ। ਦੇਖੋ, ਦੇਖੋ ਜੀ, ਨਚਾ ਕੇ ਵੇਖਣ ਆ ਵੀ ਕਿਤੇ ਕੁਛ ਡਿੱਗਦਾ ਡੁੱਗਦਾ ਤਾਂ ਨਹੀਂ ਆ। ਤੇ ਸਾਰੇ ਬੜਾ ਖੁਸ਼ ਸੀ ਵੇਖ ਕੇ ਇਹਨੂੰ। ਤੇ ਫਿਰ ਆਪਾਂ ਖਿੱਚੀਆਂ ਥੋੜ੍ਹੀਆਂ ਬਹੁਤੀਆਂ ਫੋਟੋਆਂ। ਤੇ ਫਿਰ ਮੈਂ ਸੋਚਿਆ ਚਲੋ ਜੀ ਇੱਕ ਵਾਕ ਹੋ ਜੇ ਸਾਡੀ ਦੋਨਾਂ ਦੀ। ਤੇ ਲਓ ਜੀ, ਆ ਗਏ ਜੀ ਆਪਾਂ ਹੁਣ ਵਾਕ ਤੇ। ਤੇ ਇਸ ਤੋਂ ਬਾਅਦ ਮੈਂ ਕਿਹਾ ਚਲੋ ਪਬਲਿਕ ਦੇ ਵਿੱਚ ਵੀ ਦੇਖਿਆ ਜਾਏ। ਆਡੀਟੋਰੀਅਮ ਦੇ ਵਿੱਚ ਜਿਹੜੇ ਵੀ ਪਾਰਟੀਸਪੇਟ ਕਰ ਰਹੇ ਸੀ ਉਹ ਬੈਠੇ ਸੀ। ਤੇ ਉਸ ਤੋਂ ਬਾਅਦ ਆਪਾਂ ਆ ਗਏ ਆ ਨੀਚੇ, ਤੇ ਪ੍ਰੋਗਰਾਮ ਜਿਹੜਾ ਚੱਲ ਰਿਹਾ ਸੀਗਾ, ਤੇ ਇੱਧਰ ਮੈਡਮ ਦੇ ਰਹੇ ਸੀ ਸਪੀਚ, ਤੇ ਜਿਹੜੇ ਸਾਡੇ ਚੀਫ ਗੈਸਟ ਨੇ ਉਹ ਸਾਹਮਣੇ ਬੈਠੇ ਹੋਏ ਨੇ। ਤੇ ਚਲੋ ਤੁਹਾਨੂੰ ਹੁਣ ਪਰਫਾਰਮੈਂਸ ਦਿਖਾਈ ਜਾਏ। ਬਹੁਤ ਵਧੀਆ ਡਾਂਸ ਕੀਤਾ ਸੀ ਇਸ ਕੁੜੀ ਨੇ ਵੀ। ਤੇ ਹੁਣ ਤੁਹਾਨੂੰ ਪਰਫਾਰਮ ਦਿਖਾਉਂਦੇ ਆ ਇੱਕ Song ਦੀ। ਤੇ ਇਹ ਭਰਾ ਨੇ ਵੀ ਬਹੁਤ ਵਧੀਆ ਗਾਇਆ ਆ।
हम तेरे शहर में आए हैं मुसाफिर की तरह हम।
ਬਹੁਤ ਵਧੀਆ ਗਾਇਆ ਸੀ ਇਸ ਭਰਾ ਨੇ ਵੀ, ਤੇ ਕੁੜੀ ਦਾ ਵੀ ਡਾਂਸ ਮੈਨੂੰ ਬਹੁਤ ਵਧੀਆ ਲੱਗਿਆ ਸੀ। ਤੇ ਬਾਕੀ ਅਗਰ ਕਿਸੇ ਨੂੰ ਵੀ ਪੂਰੀ ਵੀਡੀਓ ਕਿਸੇ ਦੀ ਵੀ ਚਾਹੀਦੀ ਹੋਏ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਉਹ ਵੀਡੀਓ ਆਪਾਂ ਪੂਰੀ ਅਪਲੋਡ ਜ਼ਰੂਰ ਕਰਾਂਗੇ। ਤੇ ਬਾਕੀ ਤੁਸੀਂ ਅਗਲੀ ਪਰਫਾਰਮੈਂਸ ਦੇਖ ਕੇ ਦੱਸੋ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ।
ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ, ਦਿਲ ਇਹ ਕਹਿੰਦਾ ਅੜੀਏ ਅੱਖਾਂ ਨਹੀਂ ਉਹ ਖੋਲ੍ਹਣੀਆਂ, ਤੇਰਾ ਸੁਰਖ ਦੁਪੱਟਾ ਸੁੰਬਰੇ ਰੂਹ ਦੇ ਵਿੱਚ। ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ। ਜੁੜਦੇ ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ।
ਹਾਂਜੀ, ਕਿੱਦਾਂ ਦੇ ਲੱਗਾ ਜੀ ਤੁਹਾਨੂੰ ਇਹਨਾਂ ਦੇ ਡਾਂਸ? ਤੇ ਕਿਸੇ ਨੂੰ ਵੀ ਅਗਰ ਪੂਰੀ ਵੀਡੀਓ ਚਾਹੀਦੀ ਹੈ ਤਾਂ ਮੈਂ ਫੇਰ ਤੁਹਾਨੂੰ ਬੋਲਦਾ, ਮੈਨੂੰ ਕਮੈਂਟ ਜ਼ਰੂਰ ਕਰਿਓ ਤੇ ਮੈਂ ਪੂਰੀ ਅਪਲੋਡ ਕਰਾਂਗਾ। ਤੇ ਹੁਣ ਵਾਰੀ ਆ ਸਾਡੀ ਪਰਫਾਰਮੈਂਸ ਦੀ।
Good morning, good morning. Welcome to Abrol Medical Centre.
ਜਿਹੜੀ ਸਾਡੀ ਵੀਡੀਓ ਆ, ਇਹਦੀ ਜਿਹੜੀ ਆ ਟਾਈਮਿੰਗ ਬਹੁਤ ਜ਼ਿਆਦਾ ਆ ਤੇ ਮੈਂ ਇਸ ਕਰਕੇ ਕੱਟ ਕੱਟ ਕੇ ਵੀਡੀਓ ਪਾਈ ਆ। ਪੂਰੀ ਵੀਡੀਓ ਮੈਂ ਥੋੜ੍ਹੇ ਦਿਨਾਂ ਤੱਕ ਜ਼ਰੂਰ ਅਪਲੋਡ ਕਰਾਂਗਾ। ਤੇ ਹੁਣ ਤੁਹਾਨੂੰ ਇੱਕ ਖਾਸ ਬੰਦੇ ਦੀ ਐਕਟਿੰਗ ਕਰਕੇ ਦੱਸਦੇ ਹਾਂ, ਦੇਖ ਕੇ ਦੱਸਿਓ ਕਿੱਦਾਂ ਦਾ ਲੱਗਦਾ ਜੀ ਤੁਹਾਨੂੰ ਇਹਦਾ।
हमारा बिट्टू। बिट्टू? मैम, अच्छी अच्छी मॉडलों को पीछे छोड़ता है जब चलता है ना। आपको चल के दिखाऊं?
चल के दिखा, बताओ।
ਸੱਚੀ ਬਹੁਤ ਸਪੋਰਟ ਕੀਤਾ ਸਾਰੇ ਕਰਾਊਡ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਤੁਹਾਨੂੰ ਕਿੱਦਾਂ ਦੀ ਵਾਕ ਲੱਗੀ ਬਿੱਟੂ ਦੀ, ਇਹ ਵੀ ਦੱਸਿਓ ਕਮੈਂਟ ਕਰਕੇ। ਤੇ ਤੁਹਾਨੂੰ ਹੁਣ ਆਪਣਾ ਡਾਂਸ ਦਿਖਾਉਂਦੇ ਆ। ਸੱਚੀ ਬਹੁਤ ਮਜ਼ਾ ਆਇਆ ਸਾਨੂੰ ਅੱਜ ਦਾ ਪਰਫੋਰਮ ਕਰਕੇ ਤੇ ਡਾਂਸ ਕਰਕੇ ਤਾਂ ਕੁਛ ਜ਼ਿਆਦਾ ਹੀ ਆਇਆ ਮਜ਼ਾ। ਪੂਰੀ ਵੀਡੀਓ ਮੈਂ ਅਪਲੋਡ ਜ਼ਰੂਰ ਕਰਾਂਗਾ, ਤੁਸੀਂ ਦੇਖਣੀ ਨਾ ਭੁੱਲਿਓ। ਤੇ ਇਸ ਤੋਂ ਬਾਅਦ ਆਪਾਂ ਕੁਛ ਪੇਸ਼ੈਂਟ ਦੇਖੇ, ਇਹਦੇ 'ਚ ਵੀ ਬਹੁਤ ਇੰਜੋਏ ਕੀਤਾ। ਫਿਰ ਬਹੁਤ ਜ਼ਿਆਦਾ ਵਿੱਚ ਜਿਹੜੇ ਰੋਲ ਇੱਦਾਂ ਦੇ ਸੀਗੇ ਜਿਹੜਾ ਹਾਸੇ ਮਜ਼ਾਕ ਵਾਲੇ, ਤੇ ਆਪਾਂ ਕਾਫੀ ਇੰਜੋਏ ਕੀਤਾ। ਇਸ ਤੋਂ ਬਾਅਦ ਵਾਰੀ ਆ ਗਈ ਸਾਡੇ ਚੀਫ ਗੈਸਟ, ਸਾਡੇ ਅਫਸਰਾਂ ਦੀ, ਤੇ ਬਹੁਤ ਵਧੀਆ ਇਹਨਾਂ ਨੇ ਵੀ ਸਪੀਚ ਦਿੱਤੀ, ਸਾਡਾ ਉਤਸ਼ਾਹ ਹੋਰ ਵੀ ਵਧਾਇਆ। ਤੇ ਹੁਣ ਵਾਰੀ ਆ ਗਈ ਸੀ ਰਿਵਾਰਡਸ ਦੀ, ਜਿਹੜੇ ਰਿਵਾਰਡਸ ਡਿਪਾਰਟਮੈਂਟਸ ਨੂੰ ਜਾਂ ਜਿਹੜੇ ਪਾਰਟੀਸਪੇਟ ਕਰਦੇ ਉਹਨਾਂ ਨੂੰ ਮਿਲਦੇ ਨੇ। ਤੇ ਸਭ ਤੋਂ ਪਹਿਲਾਂ ਵਾਰੀ ਆਈ ਜਿਹੜੇ ਡਿਪਾਰਟਮੈਂਟ ਵਾਈਜ਼ ਹਰ ਡਿਪਾਰਟਮੈਂਟ ਨੂੰ ਬੁਲਾਇਆ ਜਾ ਰਿਹਾ ਸੀ ਕਿ ਸਫਾਈ ਵਾਲੇ ਵਰਕਰ, ਸਿਕਿਉਰਿਟੀ ਵਾਲੇ, ਡਰਾਈਵਰਸ, ਕੁੱਕ ਜਾਂ ਜੋ ਵੀ ਜਿੰਨੇ ਵੀ ਹੈਗੇ ਨੇ, ਸਾਰਿਆਂ ਨੂੰ ਬੁਲਾਇਆ ਜਾ ਰਿਹਾ ਸੀਗਾ। ਤੇ ਮੈਂ ਆਪਣੇ ਜਿਹੜੇ ਨਾਮ ਦੀ ਉਹ ਵੇਟ ਕਰ ਰਿਹਾ ਸੀ ਕਾਫੀ ਦੇਰ ਤੋਂ, ਤੇ ਜਿਹੜਾ ਸਾਡਾ ਨਾਮ ਹੈ ਉਹ ਲਿਆ ਹੀ ਨਹੀਂ ਗਿਆ। ਕੈਥ ਲੈਬ ਇੱਕ ਡਿਪਾਰਟਮੈਂਟ ਐਸਾ ਹੁੰਦਾ ਹੋਸਪਿਟਲ ਦੇ ਵਿੱਚ ਜਿਹੜਾ ਬਹੁਤ ਵੱਡਾ ਮੰਨਿਆ ਜਾਂਦਾ, ਤੇ ਜਿਹੜਾ ਸਾਡਾ ਡਿਪਾਰਟਮੈਂਟ ਉਹਨੂੰ ਅੱਜ ਇਹ ਭੁੱਲ ਹੀ ਗਏ।
ਤੇ ਭੁੱਲ ਗਏ ਵਾਲੀ ਗੱਲ ਤਾਂ ਚਲੋ ਛੱਡੋ, ਕਿਉਂਕਿ ਜਿਹੜਾ ਐਡਾ ਵੱਡਾ ਡਿਪਾਰਟਮੈਂਟ ਹੋਏ ਉਹਨੂੰ ਭੁੱਲ ਨਹੀਂ ਸਕਦੇ। ਅਗਰ ਤੁਸੀਂ ਛੋਟੇ ਤੋਂ ਲੈ ਕੇ ਉੱਪਰ ਤੱਕ ਅਵਾਰਡ ਦੇ ਰਹੇ ਹੋ ਤਾਂ ਭੁੱਲਣਾ ਜਿਹੜਾ ਉਹ ਲਾਜ਼ਮੀ ਨਹੀਂ ਲੱਗਦਾ ਇੱਥੇ। ਤੇ ਮੈਂ ਸੋਚਦਾ ਵੀ ਕਿਸੇ ਦਾ ਜਾਂ ਤਾਂ ਮੇਰੇ 'ਤੇ ਗੁੱਸਾ ਆਇਆ ਤੇ ਜਾਂ ਫਿਰ ਕਿਸੇ ਨੇ ਜਾਣਬੁੱਝ ਕੇ ਕੀਤਾ ਆ। ਬਹੁਤ ਦੁੱਖ ਲੱਗਾ ਇਸ ਗੱਲ ਦਾ ਮੈਨੂੰ। ਇੱਕ ਤਾਂ ਜਿਹੜੀ ਆਪਾਂ ਹਫ਼ਤਾ ਲਾ ਕੇ ਪਰਫੋਰਮੈਂਸ ਰੈਡੀ ਕੀਤੀ ਸੀ ਉਹ ਨਹੀਂ ਦੇਖੀ ਗਈ, ਦੂਸਰਾ ਤੁਸੀਂ ਜਿਹੜਾ ਸਾਡੇ ਡਿਪਾਰਟਮੈਂਟ ਨੂੰ ਭੁੱਲ ਗਏ। ਬਹੁਤ ਵੱਡਾ ਜਿਹੜਾ ਝਟਕਾ ਸੀਗਾ ਸਾਡੇ ਲਈ, ਕਿਉਂਕਿ ਸਾਡਾ ਡਿਪਾਰਟਮੈਂਟ ਹੀ ਭੁੱਲ ਗਏ। ਇਹਦਾ ਮਤਲਬ ਆਪਾਂ ਜਿਹੜਾ ਹੋਸਪਿਟਲ ਦੇ ਵਿੱਚ ਕੰਮ ਹੀ ਨਹੀਂ ਕਰਦੇ। ਬਹੁਤ ਜ਼ਿਆਦਾ ਅੱਜ ਇਸ ਗੱਲ ਤੋਂ ਮੈਨੂੰ ਦੁੱਖ ਲੱਗਾ ਆਪਣੇ ਹੋਸਪਿਟਲ ਵੱਲੋਂ। ਤੇ ਇਸ ਤੋਂ ਬਾਅਦ ਖਾਣੇ ਦੀ ਵਾਰੀ ਆ ਗਈ ਸੀ ਤੇ ਖਾਣਾ ਖਾਣ ਦਾ ਵੀ ਇੰਨਾ ਜਿਹੜਾ ਮਨ ਉਹ ਨਹੀਂ ਕੀਤਾ, ਕਿਉਂਕਿ ਮਨ ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀਗਾ। ਤੇ ਆਪਾਂ ਆ ਗਏ ਨੀਚੇ ਤੇ ਆਹ ਰੋਹਨ ਵੱਲ ਤੁਸੀਂ ਦੇਖ ਕੇ ਦੱਸ ਸਕਦੇ ਹੋ ਬੰਦਾ ਕਿੰਨਾ ਦੁਖੀ ਹੋਏਗਾ। ਇੱਕ ਹਫ਼ਤਾ ਲਗਾ ਕੇ ਪੂਰੀ ਪਰਫੋਰਮੈਂਸ ਰੈਡੀ ਕੀਤੀ ਹੋਏ ਤੇ ਕੋਈ ਨਾ ਦੇਖੇ। ਬਾਕੀ ਅੱਜ ਦੇ vlog ਦੇ ਵਿੱਚ ਇੰਨਾ ਹੀ ਬਹੁਤ ਹੈ। ਧੰਨਵਾਦ ਜੀ।